ਭਾਈ ਗੁਰਦਾਸ ਜੀ ਦਾ ਇੱਕ ਬਚਨ ਹੈ, ਉਹਨਾਂ ਦੀ ਇੱਕ ਬੜੀ ਕਮਾਲ ਦੀ ਪੌੜੀ ਹੈ, ਜਿਹਦੇ ਵਿੱਚ ਉਹਨਾਂ ਇੱਕ ਪੰਡਤ ਦਾ ਜ਼ਿਕਰ ਕੀਤਾ। ਸੋ ਉਸ ਪੰਡਤ ਨੇ ਜਿੱਥੇ ਵੀ ਜਾਣਾ, ਗੋਸ਼ਟੀ ਕਰਨੀ, ਵਿਚਾਰ ਚਰਚਾ ਕਰਨੀ, ਕੰਪੀਟੀਸ਼ਨ ਕਰਨਾ। ਇੱਕ ਨਗਰ ਦੇ ਵਿੱਚ ਗਿਆ, ਪਿੰਡ ਵਾਲਿਆਂ ਨੇ ਸੱਦਾ ਦਿੱਤਾ ਉਹਨੂੰ ਵੀ ਪੰਡਤ ਜੀ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਨਗਰ ਆਓ ਤੇ ਤੁਹਾਡੇ ਨਾਲ ਅਸੀਂ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ। ਤੇ ਉਹਦੀ ਇੱਕੋ ਸ਼ਰਤ ਹੁੰਦੀ ਸੀ ਵੀ ਜੇ ਮੈਂ ਜਿੱਤ ਜਾਵਾਂ ਤੇ ਅਗਲੇ ਦੇ ਸਾਰੇ ਗ੍ਰੰਥ ਕਿਤਾਬਾਂ ਮੇਰੀਆਂ ਹੋ ਜਾਣ, ਤੇ ਜੇ ਉਹ ਜਿੱਤ ਗਿਆ ਤੇ ਮੇਰਾ ਸਾਰਾ ਕੁਝ ਉਹਦਾ ਹੋ ਜਾਏਗਾ। ਚਲੋ, ਪਿੰਡ ਵਾਲਿਆਂ ਨੇ ਕੰਪੀਟੀਸ਼ਨ ਦੀ ਤਰੀਕ ਨਿਸ਼ਚਿਤ ਕਰ ਲਈ, ਗੋਸ਼ਟੀ ਦਾ ਦਿਨ ਨਿਸ਼ਚਿਤ ਕਰ ਲਿਆ। ਜਦੋਂ ਦਿਨ ਨੇੜੇ ਆਇਆ ਤੇ ਸੋਚਦੇ ਆ ਵੀ ਜੇ ਆਪਾਂ ਹਾਰ ਗਏ, ਸੁਭਾਵਿਕ ਹੈ ਹਾਰ ਜਾਣਾ, ਕਿਉਂਕਿ ਉਹ ਵਿਦਵਾਨ ਪੰਡਤ ਹੈ, ਕੋਈ ਐਸੀ ਕਿਤਾਬ ਨਹੀਂ ਜਿਹੜੀ ਉਹਨੇ ਨਹੀਂ ਪੜ੍ਹੀ, ਤੇ ਜੇ ਹਾਰ ਗਏ ਤੇ ਬੇਇੱਜ਼ਤੀ ਬਹੁਤ ਹੋਵੇਗੀ। ਸੋ ਉਹਨਾਂ ਨੇ ਕੀ ਕੀਤਾ ਵੀ ਕੰਪੀਟੀਸ਼ਨ ਵੀ ਹੋ ਜਾਵੇ ਤੇ ਸਾਡੀ ਇੱਜ਼ਤ ਵੀ ਰਹਿ ਜਾਵੇ। ਉਹਨਾਂ ਨੇ ਇੱਕ ਪਿੰਡ ਦਾ ਕੋਈ ਸਿੱਧਾ ਜਿਹਾ ਬੰਦਾ ਚੁਣ ਲਿਆ ਵੀ ਸਿੱਧੇ ਜਿਹੇ ਬੰਦੇ ਦੀ ਇਹਦੇ ਨਾਲ ਗੋਸ਼ਟੀ ਕਰਾ ਦਿੰਦੇ ਆ, ਵੀ ਜੇ ਹਾਰ ਜੂ ਚਲੋ ਕੋਈ ਗੱਲ ਨਹੀਂ, ਇਹਦੀ ਕਿਹੜੀ ਬੇਇੱਜ਼ਤੀ ਹੋਣੀ, ਸਿੱਧਾ ਜਿਹਾ ਹੈਗਾ। ਉਹਦਾ ਨਾਂ ਭਾਈ ਗੁਰਦਾਸ ਜੀ ਨੇ ਗਾਂਗਾ ਤੇਲੀ ਲਿਖਿਆ। ਗੋਸ਼ਟ ਗਾਂਗੇ ਤੇਲੀਆਂ, ਪੰਡਤ ਨਾਲ ਹੋਏ ਜਗ ਦੇਖੈ। ਕਹਿੰਦੇ ਗੋਸ਼ਟੀ ਸ਼ੁਰੂ ਹੋ ਗਈ ਤੇ ਗੋਸ਼ਟੀ ਦਾ ਇੱਕ ਨਿਯਮ ਸੀਗਾ ਵੀ ਜਿਹੜੇ ਸਵਾਲ ਪੁੱਛਣੇ ਨੇ ਉਹ ਇਸ਼ਾਰਿਆਂ ਨਾਲ ਪੁੱਛਣੇ ਨੇ, ਬੋਲ ਕੇ ਨਹੀਂ ਪੁੱਛਣੇ, ਤੇ ਜਵਾਬ ਵੀ ਇਸ਼ਾਰਿਆਂ ਦੇ ਨਾਲ ਹੀ ਦਿੱਤਾ ਜਾਵੇ। ਪੰਡਤ ਨੇ ਪਹਿਲਾ ਸਵਾਲ ਕੀਤਾ, ਇੱਕ ਉਂਗਲੀ ਖੜ੍ਹੀ ਕਰਤੀ ਉਹਨੇ। ਉਹਦਾ ਕਹਿਣ ਦਾ ਮਤਲਬ ਸੀ ਪ੍ਰਮਾਤਮਾ ਇੱਕ ਹੈ। ਅੱਗੋਂ ਜਿਹੜਾ ਗਾਂਗਾ ਤੇਲੀ ਸੀ, ਉਹਨੇ ਦੋ ਉਂਗਲੀਆਂ ਖੜ੍ਹੀਆਂ ਕੀਤੀਆਂ। ਪੰਡਤ ਸਮਝ ਗਿਆ ਵੀ ਇਹਨੇ ਸਹੀ ਜਵਾਬ ਦਿੱਤਾ ਹੈ। ਕਹਿੰਦਾ ਹੈ ਤੇ ਇੱਕ ਹੀ, ਪਰ ਉਹਦੇ ਦੋ ਰੂਪ ਆ, ਨਿਰਗੁਣ ਤੇ ਸਰਗੁਣ। ਉਹਨੇ ਫਿਰ ਦੂਜਾ ਸਵਾਲ ਕੀਤਾ, ਪੰਜ ਉਂਗਲਾਂ ਏਦਾਂ ਹੱਥ ਖੜ੍ਹਾ ਕੀਤਾ, ਭਾਵ ਕਿ ਪੰਜਾਂ ਤੱਤਾਂ ਤੋਂ ਸੰਸਾਰ ਬਣਦਾ ਹੈ। ਤੇ ਜਿਹੜਾ ਗਾਂਗਾ ਤੇਲੀ ਸੀ, ਉਹਨੇ ਇਸ ਤਰ੍ਹਾਂ ਮੁੱਠੀ ਮੀਟ ਲਈ ਤੇ ਪੰਡਤ ਕਹਿੰਦਾ ਜਵਾਬ ਇਹਦਾ ਸਹੀ ਆ, ਵੀ ਇਹ ਕਹਿ ਰਿਹਾ ਵੀ ਹੈ ਤੇ ਪੰਜ ਤੱਤ, ਪਰ ਪੰਜਾਂ ਤੱਤਾਂ ਤੋਂ ਸ੍ਰਿਸ਼ਟੀ ਉਦੋਂ ਬਣਦੀ ਜਦੋਂ ਪੰਜ ਇਕੱਠੇ ਹੁੰਦੇ ਨੇ, ਕੱਲੇ ਕੱਲੇ ਤੋਂ ਸ੍ਰਿਸ਼ਟੀ ਪੈਦਾ ਨਹੀਂ ਹੁੰਦੀ। ਉਹ ਹਾਰ ਮੰਨ ਬੈਠਾ। ਹੁਣ ਗਾਂਗੇ ਤੇਲੀ ਦੇ ਕੋਲ ਗਿਆ, ਕਹਿੰਦਾ ਵੀ ਤੂੰ ਕਿਹੜੇ ਕਿਹੜੇ ਗ੍ਰੰਥ ਪੜ੍ਹੇ ਨੇ? ਆਂਹਦਾ ਗ੍ਰੰਥਾਂ ਦਾ ਤਾਂ ਮੈਨੂੰ ਪਤਾ, ਪੜ੍ਹਿਆ ਪੁੜ੍ਹਿਆ ਮੈਂ ਹੈ ਨਹੀਂ। ਆਂਹਦਾ ਫਿਰ ਮੇਰੇ ਸਵਾਲਾਂ ਦਾ ਜਵਾਬ ਤੂੰ ਏਡਾ ਵਧੀਆ ਕਿਵੇਂ ਦਿੱਤਾ? ਕਹਿੰਦਾ ਵੀ ਕਿਹੜੇ ਸਵਾਲ? ਆਂਹਦਾ ਮੈਂ ਜਦੋਂ ਸਵਾਲ ਤੈਨੂੰ ਕੀਤਾ ਸੀ ਵੀ ਇੱਕ ਉਂਗਲੀ ਖੜ੍ਹੀ ਕੀਤੀ, ਉਹਦਾ ਮਤਲਬ ਸੀ ਪ੍ਰਮਾਤਮਾ ਇੱਕ ਹੈ, ਤੇ ਤੂੰ ਅੱਗੋਂ ਦੋ ਉਂਗਲਾਂ ਖੜ੍ਹੀਆਂ ਕੀਤੀਆਂ ਵੀ ਨਹੀਂ, ਰੱਬ ਦੇ ਦੋ ਰੂਪ ਆ। ਕਹਿੰਦਾ ਨਹੀਂ, ਮੈਂ ਇਸ ਕਰਕੇ ਦੋ ਉਂਗਲਾਂ ਖੜ੍ਹੀਆਂ ਨਹੀਂ ਕੀਤੀਆਂ, ਮੈਂ ਇਹ ਸਮਝਿਆ ਕਿ ਤੂੰ ਮੈਨੂੰ ਕਹਿ ਰਿਹਾ ਵੀ ਮੈਂ ਤੇਰੀ ਇੱਕ ਅੱਖ ਕੱਢ ਦੇਣੀ, ਤੇ ਮੈਂ ਤੈਨੂੰ ਕਿਹਾ ਮੈਂ ਤੇਰੀਆਂ ਦੋਵੇਂ ਕੱਢ ਦੇਣੀਆਂ। ਮੈਂ ਤੇ ਇਹ ਸਮਝਿਆ, ਮੈਨੂੰ ਕੀ ਪਤਾ, ਨਾ ਨਿਰਗੁਣ ਦਾ ਪਤਾ, ਨਾ ਸਰਗੁਣ ਦਾ ਪਤਾ ਕੀ ਹੁੰਦਾ। ਉਹ ਕਹਿੰਦਾ ਜਿਹੜਾ ਦੂਜਾ ਸਵਾਲ ਕੀਤਾ ਸੀ, ਜਵਾਬ ਉਹਦਾ ਤੂੰ ਸਹੀ ਦਿੱਤਾ। ਮੈਂ ਤੈਨੂੰ ਕਿਹਾ ਸੀ ਵੀ ਤੇਰਾ ਪੰਜਾਂ ਤੱਤਾਂ ਤੋਂ ਦੁਨੀਆ ਬਣੀ, ਤੇ ਤੂੰ ਮੁੱਠੀ ਮੀਟੀ ਵੀ ਨਹੀਂ, ਜਦੋਂ ਇਕੱਠੇ ਹੁੰਦੇ ਪੰਜ ਤੱਤ ਫਿਰ ਸੰਸਾਰ ਬਣਦਾ। ਕਹਿੰਦਾ ਮੈਂ ਤੇ ਸਮਝਿਆ ਵੀ ਤੂੰ ਮੈਨੂੰ ਕਹਿਣਾ ਮੈਂ ਤੇਰੇ ਥੱਪੜ ਮਾਰੂੰਗਾ, ਚਪੇੜ ਮਾਰੇਗਾ, ਤੇ ਮੈਂ ਕਿਹਾ ਮੈਂ ਘਸੁੰਨ ਮਾਰੂੰਗਾ। ਹੁਣ ਪੰਡਤ ਮੱਥੇ ਨੂੰ ਮਾਰੇ ਹੱਥ, ਸਾਰੀ ਵਿਦਵਤਾ ਖੂਹ 'ਚ ਪੈ ਗਈ ਉਹਦੀ। ਸਧਾਰਨ ਬੰਦੇ ਦੇ ਕੋਲੋਂ ਹਾਰ ਗਿਆ। ਉਹਨੂੰ ਆਪਣੇ ਪੜ੍ਹੇ ਹੋਏ ਗ੍ਰੰਥਾਂ ਦੇ ਉੱਤੇ ਜਿਹੜਾ ਮਾਣ ਸੀਗਾ, ਉਹ ਮਿੰਟਾਂ ਸਕਿੰਟਾਂ ਦੇ ਮਲੀਆਮੇਟ ਹੋ ਗਿਆ। ਸੋ ਸਤਿਗੁਰੂ ਜੀ ਕਹਿੰਦੇ ਮਾਣ ਕਾਹਦਾ ਭਾਈ, ਹੰਕਾਰ ਕਾਹਦਾ ਕਰਨਾ ਹੋਇਆ? ਪ੍ਰਮਾਤਮਾ ਨੇ ਇਹ ਨਹੀਂ ਵੇਖਣਾ ਵੀ ਇਹਨੇ ਕਿਤਾਬਾਂ ਕਿੰਨੀਆਂ ਪੜ੍ਹੀਆਂ ਨੇ, ਵੀ ਉਹਨੇ ਤਾਂ ਅੰਦਰ ਦੀ ਭਾਵਨਾ ਵੇਖਣੀ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਦੁਨਿਆਵੀ ਗਿਆਨ ਹਾਸਲ ਨਹੀਂ ਕਰਨਾ। ਆਪਣੀ ਰੋਜ਼ੀ ਰੋਟੀ ਕਮਾਉਣ ਵਾਸਤੇ ਪੜ੍ਹਾਈਆਂ ਜ਼ਰੂਰੀ ਨੇ। ਉੱਚੀ ਤੋਂ ਉੱਚੀ ਗੁਰੂ ਦਾ ਸਿੱਖ ਪੜ੍ਹਾਈ ਕਰੇ, ਜਿੰਨੀ ਕਰ ਸਕਦਾ ਕਰੇ, ਸਤਿਗੁਰਾਂ ਨੇ ਇਸ ਪਾਸੇ ਪ੍ਰੇਰਣਾ ਦਿੱਤੀ ਹੈ ਸਾਨੂੰ ਕਿ ਜਿੰਨੀਆਂ ਭਾਸ਼ਾਵਾਂ ਸਿੱਖ ਸਕਦੇ ਸਿੱਖੋ, ਜਿੰਨਾ ਗਿਆਨ ਹਾਸਲ ਕਰ ਸਕਦੇ ਕਰੋ, ਪਰ ਜ਼ਿੰਦਗੀ ਜਿਊਣ ਦਾ ਗਿਆਨ ਵੀ ਲਓ। ਜ਼ਿੰਦਗੀ ਜਿਊਣੀ ਕਿਵੇਂ ਹੈ, ਪਰਿਵਾਰ 'ਚ ਕਿਵੇਂ ਵਿਚਰਨਾ ਹੈ, ਸਮਾਜ 'ਚ ਕਿਵੇਂ ਵਿਚਰਨਾ ਹੈ, ਦੁਨੀਆ ਦੇ ਨਾਲ ਕਿਵੇਂ ਰਹਿਣਾ ਹੈ, ਰਿਸ਼ਤੇਦਾਰੀਆਂ ਕਿਵੇਂ ਨਿਭਾਉਣੀਆਂ ਨੇ, ਇਹਦੀ ਜਾਂਚ ਵੀ ਆਉਣੀ ਚਾਹੀਦੀ, ਇਹਦੇ ਬਾਰੇ ਵੀ ਪਤਾ ਹੋਵੇ।